ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਜਿਹੜੀ ਵੀਡੀਓ ਹੈਗੀ DigiLocker ਤੇ, ਵੀ DigiLocker ਹੈ ਕੀ? ਕਿ ਇੱਕ DigiLocker ਇੱਕ ਇੰਨੀ ਬੈਟਰ ਚੀਜ਼ ਹੈ ਜਿਹੜਾ DigiLocker, ਉਹਦੇ ਬਾਰੇ ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਓਗੇ। DigiLocker ਇੱਕ ਇਦਾਂ ਦੀ ਹੈ ਜਿਹਦੇ ਵਿੱਚ ਤੁਸੀਂ ਆਪਣੇ ਜ਼ਰੂਰੀ ਡਾਕੂਮੈਂਟ, ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਡਰਾਈਵਿੰਗ ਲਾਇਸੈਂਸ ਹੋ ਗਏ, 10th plus 2 ਦੇ ਸਰਟੀਫਿਕੇਟ ਹੋ ਗਏ, ਤੁਹਾਡੀ ਹਾਈਐਸਟ ਕੁਆਲੀਫਿਕੇਸ਼ਨ ਦੇ ਜਿਹੜੇ ਸਰਟੀਫਿਕੇਟ ਹੋ ਗਏ, ਉਹ ਸਟੋਰ ਕਰਕੇ ਤੁਸੀਂ ਆਪਣੇ ਉਹਦੇ ਵਿੱਚ ਰੱਖ ਸਕਦੇ ਹੋ। ਤੇ ਜਿਹੜੇ ਭਾਰਤ ਸਰਕਾਰ ਵੱਲੋਂ 2015 ਵਿੱਚ ਲਿਆਂਦਾ ਗਿਆ ਸੀ DigiLocker, ਤੇ ਜਿਹੜਾ ਅੱਜ ਤੱਕ ਵਧੀਆ ਤਰੀਕੇ ਨਾਲ ਚੱਲ ਰਿਹਾ। ਇੱਕ IT ministry ਵੱਲੋਂ ਅੱਜ ਵੀ ਪੂਰੀ ਤਰ੍ਹਾਂ ਕੰਟਰੋਲ ਕੀਤਾ ਜਾਂਦਾ, ਜੋ ਕਿ ਪੂਰੀ ਤਰ੍ਹਾਂ ਸੁਰੱਖਿਅਤ ਆ। ਇਸ ਕਰਕੇ ਤੁਸੀਂ ਬੇਝਿਜਕ ਇਹਦੇ ਵਿੱਚ ਜਿਹੜੇ ਆਪਣੇ ਆ ਡਾਕੂਮੈਂਟ ਡਾਊਨਲੋਡ ਕਰਕੇ ਰੱਖ ਸਕਦੇ ਹੋ। ਇਹਦਾ ਤੁਹਾਨੂੰ ਬੈਨੀਫਿਟ ਇਹ ਵੀ ਹੁੰਦਾ ਵਾ, ਕਈ ਵਾਰ ਤੁਸੀਂ ਆਊਟ ਆਫ ਸਟੇਸ਼ਨ ਹੁੰਦੇ ਹੋ, ਘਰ ਦੇ ਕੋਲ ਨਹੀਂ ਹੁੰਦੇ, ਠੀਕ ਹੈ, ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਤੁਹਾਨੂੰ ਟ੍ਰੈਫਿਕ ਪੁਲਿਸ ਵਾਲਿਆਂ ਨੇ ਰੋਕ ਲਿਆ ਵਾ, ਠੀਕ ਹੈ, ਉੱਥੇ ਵੀ ਤੁਸੀਂ ਇਹਨੂੰ ਜਿਹੜਾ ਡਿਜੀਟਲੀ ਦਿਖਾ ਕੇ ਤੁਸੀਂ ਆਪਣਾ ਜਿਹੜੀ ਸੁਰੱਖਿਅਤ ਰਹਿ ਸਕਦੇ ਹੋ। ਜਿਵੇਂ ਤੁਸੀਂ ਰੇਲਵੇ 'ਚ ਸਫ਼ਰ ਕਰ ਰਹੇ ਹੋ, ਉਸ ਟਾਈਮ ਵੀ ਇਹ ਪੂਰੀ ਤਰ੍ਹਾਂ ਵੈਲਿਡ ਹੈ। ਹਵਾਈ, ਠੀਕ ਹੈ, ਸਫ਼ਰ ਕਰ ਰਹੇ ਹੋ ਜਹਾਜ਼ ਦੇ ਵਿੱਚ, ਉੱਥੇ ਵੀ ਪੂਰੀ ਤਰ੍ਹਾਂ ਵੈਲਿਡ ਹੈ। ਇਸ ਕਰਕੇ ਇਹ ਬਹੁਤ ਬੈਨੀਫਿਟ ਹੈ ਜਿਹੜੀ ਚੀਜ਼ DigiLocker ਦਾ। ਉਹ ਅੱਜ ਮੈਂ ਹੁਣ ਤੁਹਾਨੂੰ ਦੱਸੂਗਾ ਵੀ ਆਪਾਂ ਉਹਦੇ ਵਿੱਚ ਜਿਹੜਾ ਲੌਗਇਨ ਕਿਵੇਂ ਕਰਨਾ ਵਾ, ਠੀਕ ਹੈ, ਆਪਣੀ ਆਈਡੀ ਕਿਵੇਂ ਬਣਾਉਣੀ ਹੈ। ਇਹ ਤੁਸੀਂ ਫੋਨ ਐਪ ਰਾਹੀਂ ਵੀ ਬਣਾ ਸਕਦੇ ਹੋ, ਐਪ ਰਾਹੀਂ ਵੀ, ਤੇ ਆਪਣੇ ਕੰਪਿਊਟਰ ਤੇ ਲੈਪਟਾਪ ਦੇ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਲੌਗਇਨ ਹੋ ਸਕਦੇ ਹੋ। ਅੱਜ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ ਵੀ ਤੁਸੀਂ ਇਹ 'ਚ ਲੌਗਇਨ ਕਿਵੇਂ ਕਰਨਾ। ਉਸ ਤੋਂ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਜਿਹੜਾ ਤੁਸੀਂ ਇਹਨਾਂ ਡਾਕੂਮੈਂਟਸ ਨੂੰ ਡਾਊਨਲੋਡ ਕਰਕੇ ਇਹਦੇ ਵਿੱਚ ਕਿਵੇਂ ਰੱਖ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗਦੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਚੱਲਦੇ ਹਾਂ, ਆਪਾਂ ਦੱਸਦੇ ਹਾਂ ਵੀ ਇਹ 'ਚ ਲੌਗਇਨ ਕਿਵੇਂ ਕਰਨਾ, ਹੁਣ ਇਹਦੀ ਆਈਡੀ ਕਿਵੇਂ ਬਣਾਉਣੀ। ਹਾਂਜੀ, ਮੋਬਾਈਲ ਦੀ ਸਕਰੀਨ ਤੇ ਆਵਾਂਗੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਪਲੇ ਸਟੋਰ 'ਚ ਸਰਚ ਕਰਾਂਗੇ DigiLocker। ਸਭ ਤੋਂ ਉੱਤੇ ਇੰਸਟਾਲ ਦਿੱਤਾ ਹੋਇਆ DigiLocker। ਆਪਣਾ ਪਹਿਲਾਂ ਹੀ ਇੰਸਟਾਲ ਹੈ, ਇਸ ਲਈ ਆਪਾਂ ਪਹਿਲਾਂ ਹੁਣ ਇਹ ਤੋਂ ਓਪਨ ਕਰਾਂਗੇ। ਇਸ ਤਰ੍ਹਾਂ ਦਾ ਤੁਹਾਨੂੰ ਫੇਸ ਸਾਹਮਣੇ ਦਿਖਾਈ ਦਊਗਾ ਜਦੋਂ ਤੁਸੀਂ ਐਪ ਦੇ ਵਿੱਚ ਜਾਓਗੇ। ਤੇ ਸਭ ਤੋਂ ਨੀਚੇ ਹੈ ਗੈਟ ਸਟਾਰਟਡ, ਇਹ ਤੇ ਓਕੇ ਕਰਨਾ ਵਾ। ਅੱਗੇ ਉੱਪਰ ਹੈਗਾ ਸਾਈਨ ਇਨ, ਜੇ ਤੁਹਾਡਾ ਅਕਾਊਂਟ ਬਣਿਆ ਹੋਇਆ। ਆਪਾਂ ਨਵਾਂ ਬਣਾਉਣਾ, ਇਸ ਤੋਂ ਨੀਚੇ ਜਿਹੜਾ ਕ੍ਰੀਏਟ ਅਕਾਊਂਟ, ਇਹ ਤੇ ਕਲਿੱਕ ਕਰਨਾ। ਉੱਪਰ ਆਪਾਂ ਨੇਮ ਲਿਖਾਂਗੇ, ਠੀਕ ਹੈ, ਸਭ ਤੋਂ ਪਹਿਲਾਂ। ਉਸ ਤੋਂ ਨੀਚੇ ਡੇਟ ਆਫ ਬਰਥ, ਫਿਰ ਤੁਸੀਂ ਮੇਲ ਫੀਮੇਲ, ਠੀਕ ਹੈ, ਤੁਹਾਡਾ ਆਪਣਾ ਮੋਬਾਈਲ ਨੰਬਰ, ਈਮੇਲ ਆਈਡੀ। ਉਸ ਤੋਂ ਨੀਚੇ ਸੈਟ 6 ਡਿਜਿਟ ਸਿਕਿਉਰਿਟੀ ਪਿੰਨ, ਇੱਥੇ ਤੁਸੀਂ ਆਪਣਾ ਸਿਕਿਉਰਿਟੀ ਪਿੰਨ ਜਿਹੜਾ ਡਿਜਿਟ ਕੋਈ ਜਿਹੜਾ ਤੁਹਾਨੂੰ ਯਾਦ ਰਹੇ, ਉਹ ਆਪਣਾ ਸੈੱਟ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਨਾਮ ਫਿਲ, ਸਾਰਾ ਜਿਹੜੇ ਕਾਲਮ ਫਿਲ ਕਰਦੇ ਹਾਂ।
ਹਾਂਜੀ, ਸਾਰੀ ਡਿਟੇਲ ਫਿਲ ਕਰਨ ਤੋਂ ਬਾਅਦ, ਹਾਂਜੀ, ਸਾਰੀ ਡਿਟੇਲ ਫਿਲ ਕਰਨ ਤੋਂ ਬਾਅਦ ਨੀਚੇ ਸਬਮਿਟ ਦਾ ਬਟਨ ਆ, ਆਪਾਂ ਸਬਮਿਟ ਕਰਾਂਗੇ। ਤੁਹਾਡੇ ਫੋਨ ਤੇ OTP ਆਊਗਾ, ਉਹ ਫਿਲ ਕਰਨਾ ਇੱਥੇ। OTP fill ਕਰਨ ਤੋਂ ਬਾਅਦ ਸਬਮਿਟ ਕਰਨਾ ਵਾ। ਆਧਾਰ ਵੈਰੀਫਾਈ, ਇਹ ਤੇ ਤੁਸੀਂ ਆਪਣਾ ਆਧਾਰ ਨੰਬਰ ਆ ਜਿਹੜਾ ਉਹ ਫਿਲ ਕਰਨਾ ਵਾ। ਆਧਾਰ ਨੰਬਰ ਜਿਹੜਾ ਹੈਗਾ ਵਾ ਸਕਿਪ ਵੀ ਕਰ ਸਕਦੇ ਹੋ, ਪਰ ਤੁਹਾਨੂੰ ਇਹ ਫਿਲ ਕਰਨਾ ਹੀ ਪੈਣਾ, ਇਸ ਕਰਕੇ ਆਪਾਂ ਆਧਾਰ ਨੰਬਰ ਫਿਲ ਕਰਾਂਗੇ ਇੱਥੇ। ਆਧਾਰ ਕਾਰਡ ਫਿਲ ਕਰਨ ਤੋਂ ਬਾਅਦ ਨੈਕਸਟ ਜਿਹੜਾ ਬਟਨ ਆ ਰਿਹਾ, ਉਸ ਤੇ ਕਲਿੱਕ ਕਰਾਂਗੇ। ਇੱਕ OTP ਫੇਰ ਤੁਹਾਨੂੰ ਦਾ ਆਪਣਾ ਜਾਊਗਾ ਫੋਨ ਤੇ, ਫਿਰ OTP fill ਕਰਾਂਗੇ। OTP fill ਕਰਨ ਤੋਂ ਬਾਅਦ ਨੀਚੇ ਫੇਰ ਸਬਮਿਟ ਦਾ ਬਟਨ ਆ ਰਿਹਾ ਵਾ, ਉਹ ਤੇ ਕਲਿੱਕ ਕਰਾਂਗੇ। ਅੱਗੇ ਆਪਣਾ ਅਕਾਊਂਟ ਨੰਬਰ ਜਿਹੜਾ ਬਣ ਚੁੱਕਿਆ, ਹੁਣ ਆਪਾਂ ਸਾਈਨ ਇਨ ਕਰਾਂਗੇ। ਸਾਈਨ ਇਨ ਤੇ ਕਲਿੱਕ ਕਰਾਂਗੇ। ਇਹ ਤੇ ਤੁਸੀਂ ਮੋਬਾਈਲ ਨੰਬਰ ਨਾਲ ਵੀ ਕਰ ਸਕਦੇ ਹੋ, ਠੀਕ ਹੈ, ਯੂਜ਼ਰ ਨੇਮ ਜਿਹੜਾ ਫਿਲ ਕੀਤਾ ਸੀ ਉਹਦੇ ਨਾਲ ਵੀ ਕਰ ਸਕਦੇ ਹੋ ਤੇ ਆਧਾਰ ਕਾਰਡ ਨਾਲ ਵੀ। ਚਲੋ ਆਪਾਂ ਫਿਲਹਾਲ ਆਧਾਰ ਕਾਰਡ ਨੰਬਰ ਤੇ ਲੌਗਇਨ ਕਰਦੇ ਹਾਂ। ਇੱਥੇ ਆਧਾਰ ਨੰਬਰ ਫਿਲ ਕਰਾਂਗੇ। ਹੁਣ ਆਧਾਰ ਨੰਬਰ ਫਿਲ ਕਰਨ ਤੋਂ ਬਾਅਦ ਨੈਕਸਟ ਬਟਨ ਤੇ ਜਿਹੜਾ ਕਲਿੱਕ ਕਰਾਂਗੇ। ਜੇ ਤੁਸੀਂ ਸੇਵ ਰੱਖਣਾ ਤਾਂ ਸੇਵ ਰੱਖ ਸਕਦੇ ਹੋ, ਨਹੀਂ ਤਾਂ ਫਿਰ ਨਾਟ ਨਾਓ ਕਰ ਸਕਦੇ ਹੋ। ਜੇ ਤੁਸੀਂ ਆਟੋਮੈਟਿਕਲੀ ਸੇਵ ਹੋ ਜੂ ਤੁਹਾਡੇ, ਫਿਰ ਆਪਣੇ ਆਪ ਆ ਜਾਇਆ ਕਰੂ ਜਿਹੜਾ ID password ਆ। ਇੱਥੇ ਫਿਰ ਐਂਟਰ OTP fill ਕਰਾਂਗੇ ਆਪਾਂ। OTP fill ਕਰਨ ਤੋਂ ਬਾਅਦ ਨੀਚੇ ਕੈਪਚਾ ਦਿੱਤਾ ਹੋਇਆ ਵਾ, ਉਹ ਵੀ ਆਪਾਂ ਫਿਲ ਕਰਾਂਗੇ। ਕੈਪਚਾ ਫਿਲ ਕਰਨ ਤੋਂ ਬਾਅਦ ਨੀਚੇ ਸਬਮਿਟ ਦਾ ਬਟਨ ਆ, ਉੱਤੇ ਸਬਮਿਟ ਕਰਾਂਗੇ। ਅੱਗੇ ਜਿਹੜੀ ਸਾਡਾ ਸਿਕਿਉਰਿਟੀ ਕੋਡ ਆਪਾਂ ਫਿਲ ਰੱਖਿਆ ਸੀ, ਉੱਥੇ ਸਿਕਿਉਰਿਟੀ ਜਿਹੜਾ 6 ਡਿਜਿਟ ਦਾ ਸੀਗਾ, ਉਹਨੂੰ ਐਂਟਰ ਕਰਾਂਗੇ। ਐਂਟਰ ਕਰਨ ਤੋਂ ਬਾਅਦ ਫਿਰ ਨੀਚੇ ਸਬਮਿਟ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਤੁਹਾਡਾ ਜਿਹੜੀ ID ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣੀ ਹੈ। ਤੁਹਾਡਾ ਜਿਹੜੇ ਆਧਾਰ ਕਾਰਡ ਉੱਤੇ ਪਿਕ ਆ, ਉਹ ਵੀ ਤੁਹਾਡੇ ਸਾਈਡ ਤੇ ਦਿਖਾਈ ਦਊਗੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹਦੀ ID ਬਣਾਓਗੇ ਪੱਕੇ, ਬਹੁਤ ਸੇਫ ਆ, ਸਿਕਿਉਰ ਆ। ਤੁਸੀਂ ਇਹਦੇ ਵਿੱਚ ਆਪਣੇ ਡਾਕੂਮੈਂਟ ਡਾਊਨਲੋਡ ਕਰਕੇ ਰੱਖ ਸਕਦੇ ਹੋ। ਨੈਕਸਟ ਵੀਡੀਓ 'ਚ ਆਪਾਂ ਦੱਸਾਂਗੇ ਜਿਹੜੇ ਤੁਸੀਂ ਆਪਣੇ ਡਾਕੂਮੈਂਟ ਆ ਉਹ ਕਿਵੇਂ ਡਾਊਨਲੋਡ ਕਰਨੇ ਆ। ਤੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।